ਉਹ ਨਗਰ ਬਹੁਤ ਅੱਗੇ ਲੈ ਜਾਇਆ ਕਰਦੇ ਨੇ। ਨੌਜਵਾਨ ਪੀੜ੍ਹੀ ਜਿਹੜੀ ਹੈ ਗੁਰੂ ਦੇ ਲੜ, ਬਾਣੀ ਤੇ ਬਾਣੇ ਦੀ ਧਾਰਨੀ ਹੋ ਜਾਇਆ ਕਰਦੀ। ਸਤਿਗੁਰ ਸੱਚੇ ਪਾਤਸ਼ਾਹ ਰਹਿਮਤ ਕਰਨ। ਗ੍ਰੰਥੀ ਸਿੰਘਾਂ ਦਾ ਜਿੰਨਾ ਵੀ ਸਜਾ ਕੇ ਬਰਾਤ ਡੱਲੇ ਪਹੁੰਚੀ ਹੈ ਔਰ ਡੱਲੇ ਦੀਆਂ ਸੰਗਤਾਂ ਨੇ ਬੜਾ ਸਤਿਕਾਰ ਕੀਤਾ। ਮੇਰੇ ਸਤਿਗੁਰ ਨੇ ਇੱਥੇ ਆਣ ਕੇ ਵਿਸ਼ਰਾਮ ਕੀਤਾ, ਪੜਾਅ ਕੀਤਾ ਹੈ, ਆਨੰਦ ਕਾਰਜ ਹੋਏ ਨੇ। ਸਤਿਗੁਰ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ। ਅੱਜ ਭਾਈ ਨਾਰਾਇਣ ਦਾਸ ਜੀ ਦੀ ਬੇਟੀ ਦਮੋਦਰੀ ਦਾ ਜਿਹੜਾ ਰਿਸ਼ਤਾ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਾਲ ਹੋਇਆ ਹੈ ਔਰ ਦੋਵਾਂ ਤੋਂ ਇੱਕ ਪਰਿਵਾਰ ਹੋਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ ਹੈ। ਯਾਦ ਰਹੇ, ਇਸ ਨਗਰ ਦੇ ਵਿੱਚ ਪਾਣੀ ਦੀ ਬੜੀ ਦਿੱਕਤ ਸੀ। ਕੁਝ ਸੰਗਤਾਂ ਨੇ ਇਕੱਤਰ ਹੋ ਕੇ ਬੇਨਤੀ ਕੀਤੀ, ਮਹਾਰਾਜ, ਸਾਡੇ ਪਰਿਵਾਰ ਉੱਤੇ ਤੁਸੀਂ ਕੀਤੀ ਹੈ, ਏਡੀ ਵੱਡੀ ਬਖਸ਼ਿਸ਼ ਕੀਤੀ ਹੈ ਸਾਡੇ ਨਗਰ ਉੱਤੇ, ਤੇ ਕਿਰਪਾ ਕਰਿਓ, ਟੱਪ ਲਗਾ ਕੇ ਇੱਥੇ ਕੋਈ ਪਾਣੀ ਦਾ ਪ੍ਰਬੰਧ ਕਰੋ। ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਦੀ ਨਿਗਾਹ ਦੇ ਵਿੱਚ ਆਏ ਨੇ, ਮਿਹਰਾਂ ਦੀ ਨਿਗਾਹ ਦੇ ਵਿੱਚ ਆਏ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਬਾਉਲੀ ਸਾਹਿਬ ਦਾ ਟੱਪ ਹੈ ਐਉਂ ਲਗਾਇਆ।